BGC news ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਤੋਂ ਮੈਂ ਗੁਰਵਿੰਦਰ ਸਿੰਘ। 2024 ਦੇ ਇਲੈਕਸ਼ਨ ਨਜ਼ਦੀਕ ਨੇ, ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਐਲਾਨਣੇ ਸ਼ੁਰੂ ਕਰ ਦਿੱਤੇ ਹਨ। ਲੇਕਿਨ ਜੇਕਰ ਗੱਲ ਕੀਤੀ ਜਾਵੇ, ਪਿਛਲੀ ਵਾਰ 10 ਸਾਲ ਸਰਕਾਰ ਰਹੀ ਅਕਾਲੀ ਦਲ ਦੀ, ਉਸ ਤੋਂ ਬਾਅਦ ਕਾਂਗਰਸ ਨੇ 5 ਸਾਲ ਲਗਾਏ ਅਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ 2 ਸਾਲ ਤੋਂ ਤਕਰੀਬਨ ਉੱਪਰ ਹੋ ਚੁੱਕਾ ਹੈ। ਸੈਂਟਰ ਦੀ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ 10 ਸਾਲਾਂ ਤੋਂ। ਕਿਸ ਦੀ ਸਰਕਾਰ ਚਾਹੁੰਦੇ ਹਨ ਸੈਂਟਰ ਵਿੱਚ ਜਾਂ ਪੰਜਾਬ ਦੇ ਵਿੱਚ? ਕਿਸ ਤਰ੍ਹਾਂ ਦੇ ਕੰਮ ਕੀਤੇ ਬੀਜੇਪੀ ਨੇ, ਸੈਂਟਰ 'ਚ ਕਿਸ ਤਰ੍ਹਾਂ ਦੇ ਕੰਮ ਕੀਤੇ ਨੇ ਤੇ ਕਿਸ ਕੈਂਡੀਡੇਟ ਨੂੰ ਲਾਈਕ ਕਰਦੇ ਨੇ, ਕਿਹੜੀ ਪਾਰਟੀ ਨੂੰ ਲਾਈਕ ਕਰਦੇ ਨੇ, ਕੀ ਲੋਕਾਂ ਦੇ ਵਿਚਾਰ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਵੀਰ ਜੀ ਆਪਣਾ?
ਵੀਰ ਜੀ, ਮੇਰਾ ਨਾਮ ਗੁਰਪਿੰਦਰ ਸਿੰਘ ਆ।
ਗੁਰਪ੍ਰੀਤ ਸਿੰਘ, ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਮੈਂ ਦੱਸਿਆ ਪਹਿਲਾਂ ਕਿ 10 ਸਾਲ ਪਹਿਲਾਂ ਅਕਾਲੀ ਰਹੇ, ਫਿਰ ਕਾਂਗਰਸ ਰਹੀ, ਹੁਣ ਆਮ ਆਦਮੀ ਪਾਰਟੀ ਹੈ, ਹੁਣ ਸੈਂਟਰ ਦੇ ਵਿੱਚ ਵੀ ਸਰਕਾਰ ਹੈ ਜੋ ਬੀਜੇਪੀ ਦੀ ਹੈ 10 ਸਾਲਾਂ ਤੋਂ, ਐਮਪੀ ਦੀਆਂ ਚੋਣਾਂ ਨਜ਼ਦੀਕ ਨੇ, ਲੋਕਾਂ ਦੀ ਕੀ ਰਾਏ ਹੋ ਸਕਦੀ ਹੈ ਤੁਹਾਡੇ ਮੁਤਾਬਕ ਵੀ ਕਿਸ ਕੈਂਡੀਡੇਟ ਨੇ ਵਧੀਆ ਕੰਮ ਕੀਤਾ? ਜਿਵੇਂ ਪਿਛਲੀ ਵਾਰ ਵਿਜੇਂਦਰ ਸਿੰਗਲਾ ਜੀ ਆਪਣੇ ਐਮਪੀ ਰਹੇ ਨੇ, ਇਸ ਵਾਰ ਸਿਮਰਨ ਸਿੰਘ ਮਾਨ ਜੀ ਐਮਪੀ ਨੇ, ਕਿਹਨਾਂ ਦਾ ਕਾਰਜਕਾਲ ਕਿਸ ਤਰ੍ਹਾਂ ਵਧੀਆ ਰਿਹਾ?
ਵੀਰ ਜੀ, ਜਿੱਦਾਂ ਤੁਸੀਂ ਨਾਮ ਲਿਆ ਵਿਜੇਂਦਰ ਸਿੰਗਲਾ ਜੀ ਦਾ, ਬਹੁਤ ਵਧੀਆ ਕੰਮ ਰਿਹਾ ਉਹਨਾਂ ਦਾ, ਸਾਰਿਆਂ ਨੂੰ ਇਹ ਪਤਾ ਆਪਾਂ ਨੂੰ। ਮੈਨੂੰ ਲੱਗਦਾ ਵੀ ਆਪਣੇ ਪੂਰੇ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਰੋਡ ਬਣੇ ਨੇ, ਤਕਰੀਬਨ ਜਿੰਨੇ ਵੀ ਰੋਡ ਬਣੇ ਨੇ, ਬਹੁਤ ਅੱਛਾ ਕੰਮ ਕੀਤਾ। ਐਵੇਂ ਨਹੀਂ ਆਪਾਂ ਕਿਸੇ ਬੰਦੇ ਦੇ ਕਹਿੰਦੇ, ਕੋਈ ਪਾਰਟੀ ਵਾਲੀ ਗੱਲ ਨਹੀਂ ਹੈਗੀ। ਜਿਹੜਾ ਬੰਦਾ ਸਹੀ ਕੰਮ ਕਰਦਾ ਉਹਨੂੰ ਸਹੀ ਕਹੋ, ਜਿਹੜਾ ਗਲਤ ਕਰਦਾ ਉਹਨੂੰ ਗਲਤ ਕਹੋ। ਬਹੁਤ ਵਧੀਆ ਕੰਮ ਕੀਤੇ ਨੇ, ਆਪਣੇ ਐਡਾ ਬੜਾ PGI ਦਾ ਹੋਸਪਿਟਲ ਲਿਆਂਦਾ, ਬਹੁਤ ਵਧੀਆ ਕੰਮ ਕੀਤਾ। ਬਾਕੀ ਆਪਣੇ ਆ ਕੈਂਸਰ ਵਾਲਾ ਹੋਸਪਿਟਲ ਸੀਗਾ, ਉਹ ਵੀ ਬਹੁਤ ਵੱਡੀ ਦੇਣ ਆ ਆਪਣੇ ਸੰਗਰੂਰ ਨੂੰ। ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਕੰਮ ਕੀਤਾ ਵਿਜੇਂਦਰ ਸਿੰਘ ਜੀ ਨੇ।
ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਸਰਕਾਰ ਰਹੀ ਆ 5 ਸਾਲ, ਕਾਂਗਰਸ ਕੀ ਦੇਣ ਸੀ? ਨੌਕਰੀਆਂ ਦਾ ਵਾਅਦਾ ਕੀਤਾ ਸੀ ਕੈਪਟਨ ਸਾਹਿਬ ਨੇ ਗੁਟਕਾ ਹੱਥ 'ਚ ਫੜ ਕੇ, ਉਸ ਤੋਂ ਉਹਨੂੰ ਸਰਕਾਰ ਪੂਰੀ ਹੋਣ ਤੋਂ ਪਹਿਲਾਂ ਉਹਨੂੰ ਬਰਖਾਸਤ ਵੀ ਕਰ ਦਿੱਤਾ ਸੀਗਾ।
ਮੈਂ ਤਾਂ ਇੱਕ ਗੱਲ ਕਹਿਣਾ ਜੀ, ਦੇਖੋ ਚਲੋ ਸਾਰੇ ਚੀਜ਼ਾਂ, ਇੱਕ ਰਾਜਨੀਤੀ ਵੱਖਰੀ ਚੀਜ਼ ਆ, ਸਾਰੀ ਹਰ ਇੱਕ ਚੀਜ਼ ਇੱਕ ਉਹਨੂੰ ਇੱਕ ਉਹਦੇ 'ਚ ਰੱਖਣਾ ਚਾਹੀਦਾ, ਜਿੱਥੇ ਆਪਾਂ ਇੱਕ ਆਪਣਾ ਧਾਰਮਿਕ ਚੀਜ਼ ਆ ਗਈ, ਜਿਵੇਂ ਤੁਸੀਂ ਨਾਮ ਲਿਆ ਗੁਟਕਾ ਸਾਹਿਬ ਦਾ, ਗੁਟਕਾ ਸਾਹਿਬ ਦੀ ਬਦੌਲਤ ਹੀ ਫਿਰ ਅੱਜ ਉਹਨਾਂ ਦੇ ਕੋਈ ਵਜੂਦ ਵੀ ਨਹੀਂ ਰਿਹਾ। ਜੇ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ ਤਾਂ ਉਹਨਾਂ ਨੂੰ ਉਹਦੇ ਵਾਅਦੇ ਪੂਰੇ ਕਰਨੇ ਚਾਹੀਦੇ ਸੀ। ਜਿੱਥੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਚਿੱਟਾ ਖਤਮ ਕਰਾਂਗੇ, ਤਾਂ ਉਹਨਾਂ ਨੂੰ ਕਰਨਾ ਚਾਹੀਦਾ ਸੀ। ਅੱਜ ਨੌਜਵਾਨ ਬੰਦਾ ਤੁਸੀਂ ਲਾ ਲਓ ਵੀ ਹਰ ਇੱਕ ਬੰਦਾ ਕੋਈ ਨਾ ਕੋਈ ਕਿਸੇ ਚੀਜ਼ ਦਾ ਤਾਂ ਮਰੀਜ਼ ਹੈਗਾ ਹੀ ਹੈਗਾ, ਚਾਹੇ ਉਹ ਚਿੱਟਾ ਕਰਦਾ, ਚਾਹੇ ਕੋਈ ਦਾਰੂ ਆ, ਚਾਹੇ ਕੋਈ ਸ਼ਰਾਬ ਹੈ, ਕੁਛ ਵੀ ਆ, ਕਰਦਾ ਹੀ ਕਰਦਾ। ਜੇ ਉਹਨਾਂ ਨੇ ਕੋਈ ਵਾਅਦਾ ਕੀਤਾ ਸੀ ਉਹ ਪੂਰਾ ਕਰਨਾ ਸੀ, ਜੇ ਉਹਨਾਂ ਨੇ ਨਹੀਂ ਪੂਰਾ ਕੀਤਾ ਤਾਂ ਅੱਜ ਫਿਰ ਦੇਖ ਲਓ ਕਿੱਥੇ ਨੇ।
ਸੈਂਟਰ ਦੀ ਗੱਲ ਕੀਤੀ ਜਾਵੇ, ਤੁਸੀਂ ਪਹਿਲਾਂ ਸਿੰਗਲਾ ਸਾਹਿਬ ਦੀ ਗੱਲ ਕੀਤੀ ਹੈ, ਸਿੰਗਲਾ ਸਾਹਿਬ ਦਾ ਨਾਮ ਵੀ ਬੜਾ ਉਛਲਿਆ ਕਿ ਜਿਹੜੀਆਂ ਟਾਈਲਾਂ ਲੱਗੀਆਂ ਸੀਗੀਆਂ ਉਹਨਾਂ ਦੀ ਹਾਲਤ ਮਾੜੀ ਸੀਗੀ, ਸੈਂਪਲ ਵੀ ਭਰੇ ਗਏ ਨੇ ਅਤੇ ਜਿਹੜੀਆਂ ਟਾਈਲਾਂ ਸੀ, ਟਾਈਲਾਂ ਦੀਆਂ ਫੈਕਟਰੀਆਂ ਸੰਗਰੂਰ ਦੇ ਵਿੱਚ ਵੀ ਕਾਫੀ ਸੀਗੀਆਂ, ਲੇਕਿਨ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਬਾਹਰਲੇ ਦੇ ਸਟੇਟ ਆਪਣੇ ਜੋ ਹੈ ਸ਼ਹਿਰਾਂ ਤੋਂ ਮੰਗਾਈਆਂ, ਜਿਸ ਦਾ ਖਰਚਾ ਆਮ ਜਨਤਾ ਦੀ ਜੇਬ 'ਤੇ ਪਿਆ।
ਦੇਖੋ ਸਰ, ਗੱਲ ਇੱਦਾਂ ਜੀ, ਜਿੱਦਾਂ ਹੁਣ ਤੁਸੀਂ ਲਾ ਲਓ ਜਾਂ ਮੈਂ ਲਾ ਲਓ, ਆਪਾਂ ਕੋਈ ਵੀ ਮੰਨ ਲਓ ਮੈਂ ਕੋਈ ਦੁਕਾਨ ਕਰ ਲਈ ਜਾਂ ਮੈਂ ਕੋਈ ਕੰਮ ਕਰ ਲਿਆ, ਤਾਂ ਮੇਰੇ ਜਿਹੜੇ ਬੰਦੇ ਨੇ ਜਾਂ ਮੈਂ ਇੱਕ ਆਪਦਾ ਮਤਲਬ ਉਹ ਤਾਂ ਰੱਖੂੰਗਾ ਨਾ ਜੀ ਵੀ ਮੈਂ ਦੋ ਬੰਦੇ, ਮੈਂ ਆਪਦੇ ਜੇ 10 ਬੰਦੇ ਪਾਏ ਨੇ ਤਾਂ 10 ਦੇ ਵਿੱਚੋਂ ਦੋ ਕੁ ਮੇਰੇ ਤਾਂ ਹੋਣ ਐਟਲੀਸਟ। ਮੈਨੂੰ ਲੱਗਦਾ ਵੀ ਉਹ ਆਪਦਾ ਇੰਨਾ ਕੁ ਤਾਂ ਕੰਮ ਕਰ ਸਕਦੇ ਨੇ।
ਜੇ ਕਿਤੇ ਨਾ ਕਿਤੇ ਸਰਕਾਰਾਂ ਦੇ ਜਾਂ ਮੰਤਰੀਆਂ ਦੇ ਮਨ 'ਚ ਇਹ ਨਾ ਹੋਵੇ, ਜਨਤਾ ਪ੍ਰਤੀ ਜਾਗਰੂਕ ਹੋਣ, ਤਾਂ ਮੈਨੂੰ ਲੱਗਦਾ ਨਹੀਂ ਕਿ ਜਿਵੇਂ ਬੀਰੇਂਦਰ ਸਿੰਗਲਾ ਜੀ ਕਾਫੀ ਲੀਡ ਨਾਲ ਹਾਰੇ ਨੇ ਤਾਂ ਹਾਰਦੇ, ਜੇ ਅਜਿਹੀਆਂ ਅਫਵਾਹਾਂ ਨਾ ਉੱਡਦੀਆਂ, ਜੇ ਅਜਿਹੇ ਕੰਮ ਨਾ ਕਰਦੇ। ਇੱਕ ਜਿਹੜਾ ਨੇਤਾ ਹੁੰਦਾ ਲੋਕਾਂ ਦਾ ਹੁੰਦਾ, ਜੇ ਲੋਕਾਂ ਦੀ ਰਾਏ ਨਾਲ ਲੋਕਾਂ ਲਈ ਤਾਂ ਕੰਮ ਕਰੇ ਤਾਂ ਉਸ ਨੂੰ ਵੋਟ ਮੰਗਣ ਦੀ ਲੋੜ ਨਹੀਂ, ਲੋਕ ਆਪ ਹੀ ਪਾਉਂਦੇ ਨੇ।
ਬਿਲਕੁਲ ਜੀ, ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਗੱਲ ਹੈ ਜੀ। ਜਿਹੜਾ ਬੰਦਾ ਹੁੰਦਾ, ਜਿਵੇਂ ਹੁਣ ਕੋਈ ਵੀ ਲੀਡਰ ਆ, ਜਿਵੇਂ ਮੈਂ ਲਾ ਲਓ ਜਾਂ ਤੁਸੀਂ ਲਾ ਲਓ, ਕੋਈ ਵੀ ਬੰਦਾ ਆਪਦਾ ਉਹ ਲੀਡਰ ਹੁੰਦਾ, ਤਕਰੀਬਨ ਲੋਕਾਂ ਦਾ ਕੇਸ ਚੱਲਦਾ ਉਹਦਾ। ਪਰ ਜੇ ਕੋਈ ਮੈਂ ਕਹਾਂ ਵੀ ਮੈਂ ਡਾਇਰੈਕਟ ਲੋਕਾਂ ਨਾਲ ਹੋ ਜਾਊਂਗਾ ਜਾਂ ਤੁਸੀਂ ਹੋ ਜਾਓਗੇ, ਨਹੀਂ ਹੋ ਸਕਦੇ, ਕਿਉਂਕਿ ਇੱਕ ਸਿਸਟਮ ਬਣਿਆ ਹੋਇਆ। ਜੇ ਤੁਸੀਂ ਕਹੋ ਵੀ ਸਰਪੰਚ ਨੂੰ ਛੱਡ ਕੇ ਮੈਂ ਸਾਰੇ ਪਿੰਡ ਦੇ ਉੱਤੇ ਕਬਜ਼ਾ ਕਰ ਲੂੰਗਾ, ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਸਰਪੰਚ ਦੇ ਥਰੂ ਹੀ ਜਾਣਾ ਪਊਗਾ। ਜੇ ਤੁਸੀਂ ਕਹੋ ਵੀ ਹਾਂ ਮੈਂ ਸਿੱਧਾ ਡਾਇਰੈਕਟ ਲੋਕਾਂ ਦੇ ਨਾਲ ਵਿਚਰ ਲੂੰਗਾ, ਲੋਕਾਂ ਨਾਲ ਰੱਖ ਲੂੰਗਾ, ਨਹੀਂ ਰੱਖ ਸਕਦੇ।
ਸੈਂਟਰ ਦੀ ਗੱਲ ਕੀਤੀ ਜਾਵੇ, ਹੁਣ 2024 ਦੇ ਇਲੈਕਸ਼ਨ ਨਜ਼ਦੀਕ ਨੇ, ਪਰਮਿੰਦਰ ਢੀਂਡਸਾ ਜੀ ਲਾਈਨ 'ਚ ਲੱਗੇ ਹੋਏ ਨੇ, ਉਹਨਾਂ ਨੂੰ ਵੀ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋ ਗਿਆ, ਪਹਿਲਾਂ ਗੱਠਜੋੜ ਤੋੜਿਆ, ਸੋ SGPC ਦਾ ਮੁੱਦਾ ਉਠਾਇਆ, ਲੇਕਿਨ ਹਲੇ ਉਹ ਵੀ ਸਾਰੇ ਗੱਲਾਂ ਭੁੱਲ ਗਏ, ਉਹ ਦੁਬਾਰੇ ਫਿਰ ਵਿੱਚ ਜਾ ਰਲੇ, BJP ਨਾਲ ਗੱਠਜੋੜਾ ਸੋ ਟੁੱਟਿਆ ਹੈਗਾ। ਪਰਮਿੰਦਰ ਢੀਂਡਸਾ ਜੀ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ 10 ਸਾਲ ਉਹਨਾਂ ਦੀ ਸਰਕਾਰ ਰਹੀ ਹੈ, 10 ਸਾਲ ਕੀ ਕੁਛ ਕੀਤਾ ਉਹਨਾਂ ਨੇ?
ਦੇਖੋ ਜੀ, ਹਰ ਇੱਕ ਬੰਦੇ ਦਾ, ਜੇ ਮੈਂ ਹੁਣ ਤੁਹਾਨੂੰ ਡਿਟੇਲ ਦੇ ਵਿੱਚ ਜਾਵਾਂ, ਸ਼ਾਇਦ ਮੈਂ ਨਹੀਂ ਚਾਹੂੰਗਾ ਵੀ ਮੈਂ ਇੰਨੀ ਡਿਟੇਲ 'ਚ ਜਾਵਾਂ, ਪਰ ਹਰ ਇੱਕ ਬੰਦੇ ਨੇ ਆਪਦੀ ਜਗ੍ਹਾ ਦੇ ਉੱਤੇ ਖੜ੍ਹ ਕੇ ਬਹੁਤ ਵਧੀਆ ਕੰਮ ਕੀਤੇ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪਰ ਜਿਵੇਂ ਹੁਣ ਤੁਸੀਂ ਕਿਹਾ ਵੀ SGPC ਵਾਲਾ ਮੁੱਦਾ ਲਾ ਲਓ ਜਾਂ ਉਹ ਚੀਜ਼ਾਂ, ਦੇਖੋ ਇੱਕ ਬੰਦੇ ਦਾ ਸਟੈਂਡ ਹੁੰਦਾ ਜੀ, ਉਹ ਰੱਖਣਾ ਚਾਹੀਦਾ। ਜੇ ਹੁਣ ਮੈਂ ਕਹਾਂ ਵੀ ਮੈਂ ਹੁਣ ਕੁਛ ਹੋਰ ਆ, ਮੈਂ 2 ਮਹੀਨਿਆਂ ਬਾਅਦ ਕੁਛ ਹੋਰ ਹੋ ਜਾਊਂਗਾ, ਤਾਂ ਕੀ ਫਾਇਦਾ? ਲੋਕਾਂ ਨੇ ਰਿਜ਼ਲਟ ਦੇਖਣਾ ਹੀ ਹੈ ਇਸ ਚੀਜ਼ ਦਾ।
ਸੱਤਾ ਵਿੱਚ ਆਉਣ ਦੇ ਲਾਲਚ ਦੇ ਨਾਲ SGPC ਦਾ ਮੁੱਦਾ ਭੁੱਲ ਕੇ ਫਿਰ ਦੁਬਾਰੇ ਰਲ ਗਏ।
ਬਸ ਬਸ ਬਸ, ਉਹ ਚੀਜ਼ ਤੁਸੀਂ ਸਮਝ ਗਏ ਜਿਹੜੀ ਚੀਜ਼ ਮੈਂ ਬੋਲਣੀ ਚਾਹੁੰਦਾ।
ਕਿਸ ਦੀ ਸਰਕਾਰ ਦੇਖਣਾ ਚਾਹੋਗੇ? ਕਿਉਂਕਿ ਜਦੋਂ ਸੈਂਟਰ ਦੇ ਵਿੱਚ ਹੁਣ ਮੋਦੀ ਸਰਕਾਰ ਹੈ, ਪਹਿਲਾਂ ਕਾਂਗਰਸ ਸਰਕਾਰ ਸੀਗੀ, ਉਸ ਟਾਈਮ ਮਹਿੰਗਾਈ ਵੀ ਬੜੀ ਘੱਟ ਸੀ, ਸਿਲੰਡਰਾਂ ਦੇ ਰੇਟ ਬੜੇ ਘੱਟ ਸੀਗੇ, ਪੈਟਰੋਲ ਦੇ ਰੇਟ ਬੜੇ ਘੱਟ ਸੀਗੇ, ਅੱਜ ਜੋ ਰੇਟ ਨੇ ਅਸਮਾਨਾਂ ਨੂੰ ਛੂਹ ਰਹੇ ਨੇ।
ਦੇਖੋ ਜੀ, ਮੈਂ ਨਾ ਤਾਂ ਮੈਂ ਕਹਿਣਾ ਜੀ ਮੈਂ ਕਾਂਗਰਸੀ ਹਾਂ, ਨਾ ਮੈਂ BJP ਵਾਲਾ, ਨਾ ਹੀ ਮੈਂ ਕੋਈ ਅਕਾਲੀ ਦਲ ਵਾਲਾ। ਮੈਂ ਤਾਂ ਇੱਕ ਗੱਲ ਇਹ ਕਹਿਣਾ ਜੀ, ਜਿਹਦੀ ਮਰਜ਼ੀ ਸਰਕਾਰ ਹੋਵੇ ਪਰ ਲੋਕਾਂ ਦੇ ਲਈ ਹੋਵੇ। ਲੋਕਾਂ ਤੋਂ ਚੂੰਡ ਚੂੰਡ ਕੇ ਖਾਣ ਨਾਲੋਂ ਜਾਂ ਆਪਦੇ ਘਰ ਭਰਨ ਨਾਲੋਂ ਲੋਕਾਂ ਦੇ ਹਿੱਤ ਦੀ ਗੱਲ ਕੀਤੀ ਜਾਵੇ। ਅੱਜ ਦੇ ਟਾਈਮ ਦੇ ਵਿੱਚ ਬਹੁਤ ਮਾੜੇ ਹਾਲਾਤ ਹੋਏ ਪਏ ਨੇ, ਉਹਦੇ ਨਾਲੋਂ ਬਿਹਤਰ ਆ ਵੀ ਜਾਂ ਤਾਂ ਤੁਸੀਂ ਰਾਸ਼ਟਰਪਤੀ ਰਾਜ ਲੱਗਿਆ ਰਹਿਣ ਦਿਓ, ਜਾਂ ਫਿਰ ਤੁਸੀਂ ਜੇ ਕਰਨਾ ਚਾਹੁੰਦੇ ਹੋ ਕੁਛ ਤਾਂ ਦਿਲੋਂ ਕਰੋ, ਤਾਂ ਕਮ ਸੇ ਕਮ ਲੋਕ ਤਾਂ ਜਿਵੇਂ ਸਾਡੇ ਵਰਗੇ ਮੁੰਡੇ ਹੈਗੇ ਆ, ਹੋਰ ਬਹੁਤ ਨੇ ਜਿਹੜੇ ਵਿਚਾਰੇ ਬਜ਼ੁਰਗ ਹੈਗੇ ਨੇ, ਕਿਸੇ ਨਾ ਕਿਸੇ ਨਾਲ ਉਹਨੂੰ ਇੱਦਾਂ ਦੇ ਕੁਛ ਬਣਾ ਕੇ ਦੇਵੋ ਚੀਜ਼ਾਂ ਵੀ ਉਹ ਚੀਜ਼ ਅਗਲੇ ਨੂੰ ਲੱਗੇ, ਚੰਗੀ ਲੱਗੇ।
ਸਭ ਨੇ ਫ੍ਰੀ ਫ੍ਰੀ ਕਰ ਰੱਖਿਆ ਗਾ ਕਿ ਮੈਂ ਆਹ ਫ੍ਰੀ ਦੂੰ, ਮੈਂ ਆਹ ਫ੍ਰੀ ਦੂੰ, ਯਾਰ ਰੁਜ਼ਗਾਰ ਦਿਓ। ਜੇ ਕੋਈ ਵੀ ਪਾਰਟੀ ਰੁਜ਼ਗਾਰ ਦੇਵੇ, ਤੁਸੀਂ ਨੌਜਵਾਨ ਨੇ ਰੁਲ ਰਹੇ ਨੇ, ਆਤਮ ਹੱਤਿਆ ਕਰ ਰਹੇ ਨੇ, ਨਸ਼ੇ ਵਾਲੇ ਪਾਸੇ ਜਾ ਰਹੇ ਨੇ।
ਇਹੀ ਤਾਂ ਗੱਲ ਹੈ ਨਾ ਜੀ, ਇਹੀ ਬਿਲਕੁਲ। ਦੇਖੋ ਜੀ, ਗੱਲ ਇਹੀ ਹੈ ਜੀ, ਜਿਵੇਂ ਹੁਣ ਪਹਿਲਾਂ ਵੀ ਸਾਡੀ ਗੱਲ ਹੋਈ ਸੀਗੀ ਕਿਸੇ ਮੁੱਦੇ ਨੂੰ ਲੈ ਕੇ, ਉਹ ਕਹਿੰਦੇ ਵੀ ਐਂ ਕਰਕੇ ਵੀ ਆਪਾਂ ਮੈਂ ਹੀ ਇਹ ਗੱਲ ਕੀਤੀ ਸੀਗੀ, ਮੈਂ ਕਿਹਾ ਜੀ ਆਪਾਂ ਚਿੱਟਾ ਖਤਮ ਕਰਨ ਦੇ ਲਈ ਕੀ ਕਰ ਸਕਦੇ ਹਾਂ, ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਸਾਡੀ ਸਰਕਾਰ ਆਹ ਕਰੂਗੀ ਚਿੱਟਾ ਖਤਮ ਕਰ ਲਈ। ਮੈਨੂੰ ਉਹਨਾਂ ਦਾ ਪੁਆਇੰਟ ਵੀ ਵਧੀਆ ਲੱਗਿਆ, ਪਰ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਜੇ ਅਸੀਂ ਵੋਟਾਂ ਜਾਂ ਆਪਣੀਆਂ ਨੌਕਰੀਆਂ ਹੀ ਇੰਨੀਆਂ ਕਰ ਦੇਣੀਆਂ ਨੇ ਵੀ ਲੋਕਾਂ ਨੂੰ ਫ੍ਰੀ ਹੋਣ ਦਾ ਟਾਈਮ ਨਹੀਂ ਮਿਲੂਗਾ, ਵੀ ਅਸੀਂ ਵੋਟ ਆਪਣੀਆਂ ਨੌਕਰੀਆਂ ਇੰਨੇ ਕੁ ਬਣਾ ਦਾਂਗੇ, ਅਗਲੇ ਨੂੰ ਚਿੱਟਾ ਲਾਉਣ ਦਾ ਸਮਾਂ ਨਹੀਂ ਮਿਲੂਗਾ। ਮੈਨੂੰ ਨਹੀਂ ਲੱਗਦਾ ਪੰਜਾਬ 'ਚ ਪੋਸੀਬਲ ਆ, ਆਬਾਦੀ ਬਹੁਤ ਹੈ।
1 ਕਰੋੜ ਨੌਕਰੀ ਦੀ ਤਾਂ ਗੱਲ ਸੈਂਟਰ ਸਰਕਾਰ ਨੇ, ਮੋਦੀ ਜੀ ਵੀ ਨੇ ਕਹੀ ਸੀ।
ਉਹ ਸ਼ਾਇਦ 2 ਕਰੋੜ ਦੀ ਸੀ ਜੀ।
2 ਕਰੋੜ ਦੀ ਸੀ।
2 ਕਰੋੜ ਦੀ ਸੀ।
ਕਿੰਨੀਆਂ ਕੁ ਨੌਕਰੀਆਂ ਮਿਲੀਆਂ?
1 ਕਰੋੜ ਹੋ ਗਈ ਹੋਣੀ, 1 ਕਰੋੜ ਰਹਿ ਗਈ ਹੋਊਗੀ।
ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸੱਤਾ ਵਿੱਚ ਫਰੀ ਦਾ ਨਾਅਰਾ ਲਾ ਕੇ ਆਈ ਸੀ ਕਿ ਨੌਕਰੀਆਂ ਦਾ ਨਾਅਰਾ ਲਾ ਕੇ ਆਈ ਸੀ ਕਿ ਹਰ ਘਰ 'ਚ ਨੌਕਰੀ ਦੇਵਾਂਗੇ, ਟੀਫਨ ਫੜ ਕੇ ਕੰਮ 'ਤੇ ਜਾਇਆ ਕਰਨਗੇ, ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਨਸ਼ਾ ਖਤਮ ਕਰ ਦਾਂਗੇ।
ਨਹੀਂ ਜੀ,
ਕਿਤੇ ਨਾ ਕਿਤੇ ਇਹਨਾਂ ਦਾ ਵੀ ਕਾਰਜਕਾਲ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਫਿਰ ਉਹ ਇੱਥੇ ਜੇ ਆਪਾਂ ਕਹਿ ਦਿੰਦੇ ਹਾਂ ਨਾ ਵੀ ਹਰ ਇੱਕ ਦੀ ਆਲੋਚਨਾ ਕਰੀ ਜਾਂਦਾ, ਅਗਲਾ ਕਹਿੰਦਾ ਪਤਾ ਨਹੀਂ ਯਾਰ ਕੀ।
ਨਹੀਂ, ਆਲੋਚਨਾ ਨਹੀਂ, ਜਿਹੜੀ ਗੱਲ ਦੇਖੋ ਸੱਚ ਹੈ, ਸੱਚ ਕਹਿਣ 'ਚ ਕੋਈ ਹਰਜ ਨਹੀਂ, ਤਾਂ ਤੁਹਾਡੀ ਜੋ ਆਵਾਜ਼ ਹੈ ਲੋਕਾਂ ਤੱਕ ਜਾਏਗੀ, ਲੋਕ ਅਵੇਅਰ ਹੋਣਗੇ।
ਹਾਂਜੀ ਹਾਂ, ਹਾਂਜੀ, ਮੈਂ ਦੱਸਦਾ ਜੀ ਗੱਲ। ਹੁਣ ਲਾ ਲਓ ਜੀ 2, 2.5, 2.25 ਸਾਲ ਹੋ ਗਏ, 2.25 ਸਾਲ ਹੋ ਗਏ, ਮੈਨੂੰ ਲੱਗਦਾ ਨਹੀਂ ਹੈਗਾ ਵੀ ਜਿਹੜੇ ਮੁੱਦੇ ਉਹਨਾਂ ਨੇ ਚੱਕੇ ਸੀ, ਜਿਨ੍ਹਾਂ ਦੇ ਉੱਤੇ ਸਰਕਾਰ ਬਣੀ ਸੀ, ਉਹ ਮੈਨੂੰ ਨਹੀਂ ਲੱਗਦਾ ਹਾਲੇ ਪੂਰੇ ਹੋਏ ਨੇ ਅਤੇ ਨਾ ਹੀ ਮੈਨੂੰ ਲੱਗਦਾ ਪੂਰੇ ਹੋਣਗੇ। ਉਹਨਾਂ ਨੇ ਹੁਣ ਕੇਜਰੀਵਾਲ ਸਾਹਿਬ ਨੇ ਇੱਕ ਗੱਲ ਕਹੀ ਆ, ਕਹਿੰਦੇ ਜੇ ਅਸੀਂ ਨੇ ਕੰਮ ਕੀਤਾ ਹੋਊਗਾ ਤਾਂ ਸਾਨੂੰ ਵੋਟ ਪਾ ਦਿਓ, ਨਹੀਂ ਸਾਨੂੰ ਵੋਟ ਨਾ ਪਾਇਓ। ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਵੋਟ ਪਊਗੀ।
ਕੇਜਰੀਵਾਲ ਨੇ ਜੇ ਕੰਮ ਕੀਤਾ ਤਾਂ ਜੇਲ੍ਹ 'ਚ ਕਿਉਂ ਹੁੰਦਾ ਜੀ?
ਉਹੀ ਗੱਲ ਆ ਗਈ ਨਾ ਜੀ, ਹੁਣ ਆਪਾਂ ਇਹ ਚੀਜ਼ਾਂ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਜ਼ਿਆਦਾ। ਅਤੇ ਸਾਰੇ ਬੱਚੇ ਅੱਜ ਕੱਲ੍ਹ ਸਾਰੇ ਮੈਨੂੰ ਲੱਗਦਾ ਸਾਡੇ ਵਰਗੇ ਬੱਚੇ ਲਾ ਲਓ, ਵੱਡੇ ਬਜ਼ੁਰਗ ਲਾ ਲਓ, ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਕੀ ਹੋ ਰਿਹਾ। ਹਰ ਇੱਕ ਪੜ੍ਹਿਆ ਲਿਖਿਆ, ਹਰ ਇੱਕ ਸਮਝਦਾਰ ਹੈ।
ਕਿਸ ਨੂੰ ਵੋਟ ਪਾਉਣ ਲੋਕ? ਦੋ ਪਾਰਟੀਆਂ ਨੇ ਰਾਜ ਕੀਤਾ ਗਾ ਪੰਜਾਬ 'ਤੇ, ਕਾਂਗਰਸ ਅਕਾਲੀ, ਕਾਂਗਰਸ ਅਕਾਲੀ। ਆਮ ਆਦਮੀ ਪਾਰਟੀ 'ਤੇ ਭਰੋਸਾ ਕੀਤਾ, ਅੰਨਾ ਹਜ਼ਾਰੇ ਦੇ ਉਸ ਚੋਂ ਨਿਕਲ ਕੇ, ਸੰਘਰਸ਼ ਚੋਂ ਨਿਕਲ ਕੇ ਆਏ ਸੀਗੇ, ਭਰੋਸਾ ਕੀਤਾ ਲੋਕਾਂ ਨੇ, 92 MLA ਜਿਤਾਏ, ਜੋ ਕਿ ਰਿਕਾਰਡ ਹੈ ਹੁਣ ਤੱਕ ਕਿਸੇ ਵੀ ਸਟੇਟ ਦਾ।
ਬਿਲਕੁਲ।
ਹੁਣ ਵੀ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਆਮ ਆਦਮੀ ਪਾਰਟੀ ਤੋਂ, ਤਾਂ ਕੀ ਲੱਗਦਾ ਕਿ ਕਿਸ ਨੂੰ ਵੋਟ ਪਾਈ ਜਾਵੇ, ਕਿਸ 'ਤੇ ਭਰੋਸਾ ਕੀਤਾ ਜਾਵੇ? ਕਿਉਂਕਿ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਸੀਗੇ ਉਸ ਟਾਈਮ ਕਿਤੇ ਵੀ ਧਰਨੇ ਵਿੱਚ ਜਾ ਕੇ ਸ਼ਮੂਲੀਅਤ ਕਰਦੇ ਸੀਗੇ, ਆਪਣੇ ਇੱਥੇ ਲੋਕਲ MLA Narendra Kaur Bhara ਜੀ, ਕਿਸੇ ਦਾ ਬਿੱਲ ਵੱਧ ਆ ਗਿਆ ਉੱਥੇ ਜਾ ਕੇ ਫੋਟੋਆਂ ਪਾ ਦੇਣੀਆਂ, ਉਹਦੀ ਆਵਾਜ਼ ਉਠਾਉਣੀ, ਕਿਸੇ ਖੱਡਾ ਪਿਆ ਉੱਥੇ ਜਾ ਕੇ ਉਸਨੂੰ ਭਰਵਾਉਣਾ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਨਰਿੰਦਰ ਕੌਰ ਭਰਾਜ ਵੀ ਕਿਤੇ ਨਜ਼ਰ ਨਹੀਂ ਆਉਂਦੇ ਜਾਂ ਆਮ ਆਦਮੀ ਪਾਰਟੀ ਦੇ ਕੋਈ ਵੀ ਨਜ਼ਰ ਨਹੀਂ ਆ ਰਹੇ। ਹੁਣ ਸੰਗਰੂਰ ਤੋਂ ਮੀਤ ਹੇਅਰ ਜੋ ਕਿ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਟਿਕਟ ਦੇ ਤੀ, ਦੂਜੇ ਵਲੰਟੀਅਰ ਲੜਦੇ ਫਿਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋਗੇ?
ਦੇਖੋ ਜੀ, ਪਤਾ ਗੱਲ ਕੀ ਆ, ਮੀਤ ਹੇਅਰ ਨੂੰ ਟਿਕਟ ਦੇ ਤੀ, ਚਲੋ ਆਪਾਂ ਕਹਿਣੇ ਆ ਚਲੋ ਵਧੀਆ, ਆਪਾਂ ਤਾਂ ਕਹਿਣਾ ਵੀ ਉਹ ਉਸ ਕਾਬਲ ਹੈਗਾ ਸੀ, ਉਹਨਾਂ ਨੇ ਟਿਕਟ ਦੇ ਤੀ। ਮੈਂ ਤਾਂ ਇੱਕ ਗੱਲ ਕਹਿਣਾ ਵੀ ਆਪਾਂ ਕਿਉਂ ਇਹ ਚੱਕਰਾਂ ਦੇ ਵਿੱਚ ਪਏ ਹਾਂ ਜੀ। ਹੁਣ ਉਹਨਾਂ ਨੇ ਉਹਨੂੰ ਟਿਕਟ ਦੇ ਤੀ, ਉਸ ਤੋਂ ਬਾਅਦ ਫਿਰ ਉੱਥੇ ਇਲੈਕਸ਼ਨ ਹੋਈ ਜਾਵੇ, ਸਾਰਾ ਖਰਚਾ ਇਹ ਸਾਰਾ ਜਨਤਾ 'ਤੇ ਹੀ ਪੈਣਾ, ਇਹ ਖਜ਼ਾਨੇ ਦੇ ਉੱਤੇ ਪੈ ਰਿਹਾ।
ਜਨਤਾ ਦੇ ਪੈਣਾ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਮਨੀ ਚੋਣ ਨਹੀਂ ਹੋਣੀ ਚਾਹੀਦੀ, ਵੀ ਮੈਂ ਜਿਮਨੀ ਚੋਣ ਨਹੀਂ ਕਰਾਵਾਂਗਾ, ਲੇਕਿਨ 8 ਕੈਂਡੀਡੇਟ ਉਤਾਰਤੇ ਉਹਨਾਂ ਨੇ।
ਹਾਂਜੀ, ਫਿਰ ਉਹ ਉੱਥੇ ਜਿਮਨੀ ਚੋਣ ਹੀ ਹੋਊਗੀ ਨਾ ਜੀ, ਜਿੱਥੇ ਹੁਣ ਉਹ ਕੈਂਡੀਡੇਟ ਖੜ੍ਹੇ ਕੀਤੇ ਨੇ, ਉਸ ਤੋਂ ਬਾਅਦ ਉਹ ਜਿੱਤਣਗੇ ਜਾਂ ਹਾਰਨਗੇ, ਜੇ ਚਲੋ ਉਹ ਜਿੱਤ ਜਾਂਦੇ ਨੇ, ਫਿਰ ਉੱਥੇ ਦੁਬਾਰਾ ਫਿਰ ਇਲੈਕਸ਼ਨ ਹੋਊਗੀ, ਉਹ ਖਰਚ ਕਿਹਦੇ 'ਤੇ? ਆਮ ਲੋਕਾਂ 'ਤੇ।
ਆਮ ਆਦਮੀ ਪਾਰਟੀ ਚਿੱਟੇ ਦਾ ਨਸ਼ਾ ਖਤਮ ਕਰਨ 'ਚ ਕਿੰਨਾ ਕਾਮਯਾਬ ਰਹੀ ਹੈ?
0%।
ਬਿਲਕੁਲ 0% ਹੈ ਜੀ। ਦੇਖੋ, ਜਿਹੜੀ ਗੱਲ ਸੱਚ ਆ ਹੈਗੀ ਆ ਜੀ, ਆਪਾਂ ਉਹ ਗੱਲ ਨੂੰ ਮੰਨਦੇ ਹਾਂ। ਜੋ ਕੰਮ ਕੀਤਾ ਹੁੰਦਾ ਆਪਾਂ ਕਹਿ ਦਿੰਦੇ ਵੀ ਕਰਤਾ, ਪਰ ਇਹ ਚੀਜ਼ ਨੂੰ, ਚਿੱਟੇ ਨੂੰ ਖਤਮ ਕਰਨ ਦੇ ਲਈ ਬਹੁਤ।
ਇਹ ਸਨ ਸਾਡੇ ਨਾਲ ਵੀਰ ਜੀ, ਜਿਨ੍ਹਾਂ ਨੇ ਕਿਹਾ ਕਿ ਜਨਤਾ ਕਿਤੇ ਨਾ ਕਿਤੇ ਜਦੋਂ ਵਿਜੇਂਦਰ ਸਿੰਗਲਾ ਦਾ ਰਾਜ ਸੀਗਾ, ਉਸ ਟਾਈਮ ਉਹਨਾਂ ਨੇ ਪੀਜੀਆਈ ਲਿਆਂਦਾ, ਲੇਕਿਨ ਉਸ ਦੇ ਵੀ ਜੋ ਦਾਅਵੇ ਹੈ ਬੀਜੇਪੀ ਅਕਾਲੀ ਦਲ ਨੇ ਆਪਣੇ ਸਿਰ ਮੜ੍ਹੇ ਕਿ ਸਾਡੀ ਤਰਫੋਂ ਉਹ ਲਿਆਂਦਾ ਗਿਆ ਹੈ। ਵਿਜੇਂਦਰ ਸਿੰਗਲਾ ਨੇ ਸਿਰਫ ਇਕੱਲੀਆਂ ਉੱਥੇ ਜੋ ਹੈ ਦੀਵਾਰਾਂ ਹੀ ਚਿਣਵਾਈਆਂ ਸੀ, ਪਰ ਲੇਕਿਨ ਜੋ ਬਾਕੀ ਦਾ ਕਾਰਜਕਾਲ ਸੀ, ਜੋ ਕੰਮਕਾਰ ਚੱਲ ਰਿਹਾ ਬੀਜੇਪੀ ਦਾ ਚੱਲ ਰਿਹਾ। ਪਿੱਛੇ ਜੇ ਵੀ ਉਦਘਾਟਨ ਹੋ ਕੇ ਹਟਿਆ, ਉਸ ਟਾਈਮ ਵੀ ਨਰਿੰਦਰ ਮੋਦੀ ਜੀ ਨੇ ਉਹਨਾਂ ਦਾ ਉਦਘਾਟਨ ਕੀਤਾ ਗਾ। ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਤਾਂ ਚਿੱਟੇ ਦੀ ਜੋ ਸਹੁੰਆਂ ਖਾਧੀ ਸੀ ਵੀ ਚਿੱਟਾ ਅਸੀਂ ਖਤਮ ਕਰ ਦਿਆਂਗੇ, ਚਿੱਟੇ ਨੂੰ ਖਤਮ ਕਰਨ ਦੇ ਵਿੱਚ ਵੀ ਕਿਤੇ ਨਾ ਕਿਤੇ ਨਾਕਾਮਯਾਬ ਰਹੇ ਨੇ। ਜੋ ਨੌਜਵਾਨ ਹਨ, ਬੇਰੁਜ਼ਗਾਰ ਹਨ। ਬਾਈ ਜੀ ਨੇ ਕਿਹਾ ਕਿ ਲੋਕ ਆਪਣੇ ਆਪ ਨੂੰ ਹੁਣ ਠੱਗਿਆ ਮਹਿਸੂਸ ਕਰਦੇ ਨੇ, ਕਿਉਂਕਿ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਤੇ ਵੀ ਆਸ ਰਹੀ ਹੈ, ਲੇਕਿਨ ਬੇਰੁਜ਼ਗਾਰੀ, ਮਹਿੰਗਾਈ ਕਿਸ ਤੋਂ ਵੀ ਖਤਮ ਨਹੀਂ ਹੋਈ। ਹੋਰ ਵੀ ਬਾਈ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਕਿ 2024 ਦੇ ਇਲੈਕਸ਼ਨ ਨਜ਼ਦੀਕ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਵੱਲੋਂ ਢੀਂਡਸਾ ਉਮੀਦਵਾਰ ਹੋ ਸਕਦੇ ਨੇ, ਬੀਜੇਪੀ ਨਾਲ ਗੱਠਜੋੜ ਨਹੀਂ ਹੋਇਆ, ਜਾਖੜ ਦਾ ਬਿਆਨ ਆ ਗਿਆ ਕਿ ਅਸੀਂ ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 2 ਸਾਲ ਹੋ ਗਏ, ਨਰਿੰਦਰ ਕੌਰ ਐਮਐਲਏ ਨੇ ਲੋਕਲ ਇੱਥੇ। ਪਹਿਲਾਂ ਤਾਂ ਨਰਿੰਦਰ ਕੌਰ ਐਮਐਲਏ ਦੀ ਗੱਲ ਕਰਾਂਗੇ ਕਿ ਕਿੰਨਾ ਕੁ ਲੋਕਾਂ 'ਚ ਵਿਚਰ ਰਹੇ ਨੇ, ਕਿਉਂਕਿ ਜਦੋਂ ਐਮਐਲਏ ਨਹੀਂ ਸੀਗੇ, ਚੋਣ ਲੜਨੀ ਸੀ, ਉਸ ਟਾਈਮ ਉਹ ਲੋਕਾਂ ਦੇ ਘਰਾਂ ਦੇ ਵਿੱਚ ਵਿਚਰਦੇ ਸੀਗੇ, ਲੋਕਾਂ ਦੇ ਬਿੱਲ ਵੱਧਦਾ ਗਿਆ ਉੱਥੇ ਜਾਂਦੇ ਸੀਗੇ, ਕੋਈ ਸੜਕ 'ਤੇ ਖੱਡਾ ਹੈ ਉੱਥੇ ਜਾਂਦੇ ਸੀ, ਲੋਕਾਂ ਦੇ ਮਸਲੇ ਹੱਲ ਕਰਾਉਂਦੇ ਸੀਗੇ। ਲੇਕਿਨ ਐਮਐਲਏ ਬਣਨ ਤੋਂ ਬਾਅਦ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਵਿੱਚ ਕਦੇ ਦਿਖਾਈ ਨਹੀਂ ਦੇ ਰਹੇ।
ਪੰਜਾਬ ਦੇ ਲੋਕਾਂ ਨੇ ਜਦੋਂ ਪਹਿਲਾਂ ਇਲੈਕਸ਼ਨ ਹੋਈ ਆ ਅਸੈਂਬਲੀ ਵਿੱਚ, ਇਹਨਾਂ ਦੇ ਅੱਗੇ 92 ਐਮਐਲਏ ਬਣ ਕੇ ਗਏ ਨੇ। ਬਹੁਤ ਜ਼ਿਆਦਾ ਲੋਕਾਂ ਦੇ ਮਨ ਦੇ ਵਿੱਚ ਇਹਨਾਂ ਨੇ ਇੱਕ ਗਲਤਫਹਿਮੀ ਪੈਦਾ ਕਰਤੀ ਸੀ ਵੀ ਪੰਜਾਬ ਦੇ ਵਿੱਚ ਸਾਨੂੰ ਵੋਟਾਂ ਪਾਊਗਾ, ਅਸੀਂ ਪੰਜਾਬ 'ਚ ਇੱਕ ਕ੍ਰਾਂਤੀ ਲਿਆ ਦਾਂਗੇ। ਪਰੰਤੂ ਜਿੰਨੀ ਬੁਰੀ ਤਰ੍ਹਾਂ ਇਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਫੇਲ ਹੋਈ ਹੈ ਅਤੇ ਸਰਕਾਰ ਇਹਨਾਂ ਦੀ ਫੇਲ ਹੋਈ ਹੈ, ਇੰਨੀ ਤਾਂ ਕੋਈ ਪਾਰਟੀ ਵੀ ਨਹੀਂ ਹੋਈ। 2 ਸਾਲਾਂ ਦੇ ਵਿੱਚ ਜਿਹੜੇ ਵੀ ਇਹਨਾਂ ਨੇ ਸਾਰੇ ਵਾਅਦੇ ਕੀਤੇ, ਇੱਕ ਵੀ ਸਿੰਗਲ ਵੀ ਵਾਅਦਾ ਔਰ ਪੂਰਾ ਨਹੀਂ ਹੋਇਆ। ਆਪਣੇ ਸ਼ਹਿਰ ਦਾ ਹਾਲ ਦੇਖੀਏ, ਮੈਂ ਸਿਰਫ ਅਗਰ ਸੰਗਰੂਰ ਦੀ ਗੱਲ ਕਰੀਏ, ਕੋਈ ਵੀ ਡਿਵੈਲਪਮੈਂਟ ਨਹੀਂ ਹੋ ਰਹੀ। ਰੈਦਰ ਜਿਹੜੇ ਪਹਿਲਾਂ ਜਿਹੜੇ ਇੱਥੇ ਕੰਮ ਚੱਲਦੇ ਸੀ, ਉਹ ਵੀ ਰੋਕ ਦਿੱਤੇ ਗਏ ਨੇ। ਅਤੇ ਜਦੋਂ ਇੱਥੋਂ ਦੀ ਇੱਥੇ ਲੋਕਲ ਜੋ ਐਮਐਲਏ ਨੇ ਇੱਥੇ ਤੇ ਜ਼ਿਕਰ ਕੀਤਾ ਵਿਧਾਇਕਾਂ ਦੀ ਗੱਲ, ਉਹਨਾਂ ਦੀ ਜਿਹੜੀ ਇੱਥੇ ਪਰਫਾਰਮੈਂਸ ਹੋ ਗਈ ਰਹੀ ਆ ਬਤੌਰ ਐਮਐਲਏ, ਬਹੁਤ ਮਾੜੀ ਰਹੀ।
ਸਰ, ਨੌਕਰੀਆਂ ਦੀ ਗੱਲ ਕੀਤੀ ਸੀ, ਕਿੰਨੀਆਂ ਕੁ ਨੌਕਰੀਆਂ ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੇ? ਕਿਉਂਕਿ ਪੋਸਟਰ ਲੱਗੇ ਹੋਏ ਨੇ ਕਿ 42,900 ਨੌਕਰੀ ਦੇ ਦਿੱਤੀ ਗਈ ਹੈ, ਲੇਕਿਨ ਧਰਨੇ ਪ੍ਰਦਰਸ਼ਨ ਇਸ ਤਰ੍ਹਾਂ ਜਾਰੀ ਨੇ।
ਉੱਥੇ ਪੋਸਟਰ ਜ਼ਰੂਰ ਲੱਗੇ ਹੋਏ ਨੇ ਸ਼ਹਿਰ ਦੇ ਵਿੱਚ, ਸਾਰੇ ਪੰਜਾਬ 'ਚ ਪੋਸਟਰ ਲੱਗੇ ਹੋਏ ਨੇ, ਪਰੰਤੂ ਉਹਨਾਂ ਦੀ ਕੋਈ ਕਲਾਸੀਫਿਕੇਸ਼ਨ ਤਾਂ ਹੋਣੀ ਚਾਹੀਦੀ ਆ ਨਾ ਵੀ ਕਿੰਨੇ ਬੱਚੇ ਨੂੰ ਅਸੀਂ ਤਹਿਸੀਲਦਾਰ ਲਗਾਤਾ, ਕਿੰਨੇ ਨੂੰ ਅਸੀਂ ਐਸਡੀਐਮ ਲਗਾਤਾ, ਕਿੰਨੇ ਨੂੰ ਅਸੀਂ ਕਲਰਕ ਲਗਾਤਾ। ਕੋਈ ਇਸ ਤਰ੍ਹਾਂ ਤਾਂ ਆਵੇ ਨਾ, ਰਿਕਾਰਡ ਤਾਂ ਆਵੇ ਨਾ ਗੱਲ। ਇੱਕ ਅਖਬਾਰ ਦੇ ਵਿੱਚ ਉੱਥੇ ਲਿਖਣ ਦੇਣ ਨਾਲ ਵੀ 42,000 ਅਸੀਂ ਪੋਸਟਾਂ ਦੇ ਦਿੱਤੀਆਂ, 42,000 ਬੱਚਿਆਂ ਨੂੰ ਨੌਕਰੀ ਦਿੱਤਾ। ਉਰੇ ਟੈਂਕੀਆਂ ਦੇ ਉੱਪਰ ਹਜ਼ਾਰਾਂ ਬੱਚੇ ਇੱਥੇ ਚੜ੍ਹੇ ਪਏ ਨੇ। ਸਾਰੇ ਪੰਜਾਬ ਦੇ ਵਿੱਚ ਅਗਰ ਦੇਖੀਏ, ਤੁਸੀਂ ਅਖਬਾਰਾਂ ਦੀ, ਆਪਾਂ ਮੀਡੀਆ ਦੀ ਖਬਰ ਦੇਖ ਲਓ, ਕਿੰਨੇ ਬੱਚੇ ਰੋਜ਼ ਦੇ ਰੋਜ਼ ਬੇਰੁਜ਼ਗਾਰੀ ਕਰਕੇ ਇੱਥੇ ਆਤਮ ਹੱਤਿਆ ਕਰ ਰਹੇ ਨੇ। ਇੱਕ ਗੱਲ ਮੈਂ ਹੋਰ ਵੀ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਪਿਛਲੇ 2 ਸਾਲਾਂ ਦੇ ਸਮੇਂ ਦੌਰਾਨ ਜਿੰਨੇ ਬੱਚੇ NIA ਬੱਚੇ ਉਰੇ ਕੈਨੇਡਾ ਫੋਰਨ ਕੰਟਰੀ ਵਿੱਚ ਪੰਜਾਬ ਦੇ ਬੱਚੇ ਗਏ ਨੇ, ਇੱਥੇ ਮੇਲੇ ਹੀ ਲੱਗਿਆ ਪਿਆ। ਤੁਸੀਂ ਏਅਰਪੋਰਟ 'ਤੇ ਜਾ ਕੇ ਦੇਖੋ ਹਜ਼ਾਰਾਂ ਬੱਚੇ, ਕਿਉਂਕਿ ਉਹਨਾਂ ਨੂੰ ਇਹ ਸਰਕਾਰ ਤੋਂ ਬਹੁਤ ਵੱਡੀ ਆਸ ਸੀ ਵੀ ਆਮ ਆਦਮੀ ਪਾਰਟੀ ਆਏਗੀ, ਲੋਕਾਂ ਦੀ ਸਰਕਾਰ ਬਣੂਗੀ ਅਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਅਤੇ ਸਾਨੂੰ ਇੱਕ ਮਿਹਨਤ ਜਿਹੜੀ ਕੀਤੀ ਹੈ ਪੱਲੇ ਪਈ। ਪਰੰਤੂ ਹਜ਼ਾਰਾਂ ਬੱਚੇ ਨੇ, ਪਰੰਤੂ ਨਾਮੂਸੀ ਦੀ ਹਾਲਤ ਵਿੱਚ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਤੰਗ ਕਰਕੇ, ਪਰੇਸ਼ਾਨ ਕਰਕੇ ਸਾਰੇ ਬੱਚੇ ਵਿਦੇਸ਼ਾਂ ਵਿੱਚ, ਜਿਹੜੇ ਹਾਇਰ ਐਜੂਕੇਸ਼ਨ ਬੱਚਿਆਂ ਨੇ ਇੱਥੇ ਲਿੱਤੀ ਹੋਈ ਹੈ, BTech ਨੇ ਬੱਚੇ, ਇੰਜੀਨੀਅਰ ਨੇ, ਡਾਕਟਰ ਨੇ, ਆਰਕੀਟੈਕਟ ਨੇ, ਵਿੱਚ ਐਡਵੋਕੇਟਸ ਨੇ, ਸਾਰੇ ਬੱਚੇ ਵਿਦੇਸ਼ਾਂ ਵਿੱਚ ਉੱਥੇ ਜਾਣ ਦੀ ਉੱਥੇ ਲੱਗੇ ਹੋਏ ਨੇ। ਪੰਜਾਬ ਦੇ ਵਿੱਚ ਬਿਲਕੁਲ
ਭਗਵੰਤ ਮਾਨ ਨੇ ਤਾਂ ਕਿਹਾ ਸੀਗਾ ਕਿ ਬਾਹਰ ਜਾਣ ਦੇਣਾ ਨਹੀਂ ਦੇਣਾ, ਅਸੀਂ ਦੇਵਾਂਗੇ ਨਹੀਂ, ਨੌਕਰੀ ਇੰਨੀਆਂ ਕਰ ਦਾਂਗੇ, ਟੀ ਫੰਡ ਲੈ ਕੇ ਕੰਮ ਤੇ ਜਾਇਆ ਕਰਨਗੇ।
ਇਹ ਤਾਂ ਜੀ ਰਿਕਾਰਡ ਦੀ ਗੱਲ ਆ ਨਾ, ਉਰੇ ਪਤਾ ਕਰ ਲਓ, ਆਪਾਂ ਅੰਬੈਸੀ 'ਚ ਪਤਾ ਕਰ ਲਓ ਵੀ ਪੰਜਾਬ, ਮੈਨੂੰ ਤਾਂ ਇਸ ਤਰ੍ਹਾਂ ਦੀ ਇੱਕ ਹੈ ਕੋਈ ਜਾਣਕਾਰੀ ਕਹਿ ਲਓ, ਮੈਂ ਸਹੀ ਵੀ ਹੋ ਸਕਦਾ। ਸਾਰੇ ਹਿੰਦੁਸਤਾਨ ਦੇ ਜਿਹੜੇ ਜਿਹੜੇ ਬੱਚੇ ਨੇ ਹੋਰ ਨੇ, ਉਹ ਇੱਕ ਪਾਸੇ ਨੇ, ਪੰਜਾਬ ਦੇ ਇਕੱਲੇ ਬੱਚੇ ਵਿਦੇਸ਼ਾਂ ਵਿੱਚ ਡਿਊ ਟੂ ਭਗਵੰਤ ਮਾਨ ਦੀਆਂ ਇੱਥੇ ਝੂਠੀਆਂ ਜਿਹੜੀ ਇੱਥੇ ਲਾਰੇ ਲਾਏ ਸੀ ਵੀ ਵਿਦੇਸ਼ਾਂ ਵਿੱਚ ਅਸੀਂ ਰੁਜ਼ਗਾਰ ਦੇਵਾਂਗੇ, ਬੱਚਿਆਂ ਦੀ ਬਿਲਕੁਲ ਆਸ ਖਤਮ ਹੋ ਗਈ।
ਸਰ, ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਹੈਗੀ, ਕੈਬਨਿਟ ਮਿਨਿਸਟਰ ਨੇ, ਜੇ ਜਿਮਨੀ ਚੋਣ ਜਿੱਤ ਵੀ ਜਾਂਦੇ ਨੇ ਤਾਂ ਦੁਬਾਰੇ ਜੇ ਇਹ ਚੋਣ ਜਿੱਤਦੇ ਨੇ ਤਾਂ ਜਿਮਨੀ ਚੋਣ ਹੋਵੇਗੀ, ਜਿਸ ਦਾ ਖਰਚਾ ਲੋਕਾਂ ਦੇ ਫਿਰ ਪੈਣਾ ਗਾ। ਕੀ ਲੱਗਦਾ ਗਾ ਕਿ 8 ਮਿਨਿਸਟਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਕਿੰਨੇ ਕੁ ਜਿੱਤ ਸਕਦੇ ਨੇ ਇਹਨਾਂ ਚੋਂ, ਕਿੰਨੇ ਕਿੰਨੇ ਨੇ ਕੰਮ ਕੀਤੇ ਨੇ?
ਉਹ ਪਹਿਲਾਂ ਜਦੋਂ ਆਮ ਆਦਮੀ
ਕੀ ਇਹਨਾਂ ਅੱਠਾਂ ਚੋਂ ਕੋਈ ਜਿੱਤੇਗਾ ਜੀ?
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਨਾ, ਇਹ ਪਹਿਲਾਂ ਕਹਿੰਦੇ ਜੀ ਅਸੀਂ ਗਲੀਆਂ ਦੇ ਜਿਹੜੇ ਵਿਅਕਤੀ ਨੇ, ਆਮ ਵਿਅਕਤੀ, ਉਹਨਾਂ ਨੂੰ ਅਸੀਂ ਟਿਕਟ ਦੇਵਾਂਗੇ, ਅਸੀਂ ਗਲੀ ਮੁਹੱਲੇ ਤੋਂ ਬੱਚਾ ਆਮ ਜਿਹੜਾ ਵਿਅਕਤੀ ਹੈ, ਜਿਹੜਾ ਵਲੰਟਰੀ ਹੈ, ਉਹਨੂੰ ਟਿਕਟ ਦੇਵਾਂਗੇ। ਪਹਿਲਾਂ ਉਹ ਤਾਂ ਪਹਿਲਾਂ ਹੀ MLA ਬਣਿਆ ਹੋਇਆ, ਮੰਤਰੀ ਬਣਿਆ ਹੋਇਆ, ਹੁਣ MP ਦੇ ਉਹਨਾਂ ਨੇ ਅੱਗੇ ਟਿਕਟਾਂ ਦੇ ਦਿੱਤੀਆਂ। ਪਹਿਲੀ ਗੱਲ ਤਾਂ ਇਹ ਅੱਠੋਂ ਦੀ ਅੱਠੇ ਜਿੰਨੇ ਵੀ ਇਹ ਮੰਤਰੀ ਖੜ੍ਹੇ ਕੀਤੇ ਨੇ, ਇਹ ਜਿੱਤਦਾ ਨਹੀਂ ਇੱਕ ਵੀ, ਨੰਬਰ 1। ਨੰਬਰ 2, ਇਹ ਗੱਲ ਤੁਹਾਡੀ ਵਾਜਬ ਹੈ, ਅਗਰ ਕੋਈ ਇੱਕ ਅੱਧਾ ਚਲੋ ਕਿਸੇ ਤਰ੍ਹਾਂ ਮਿਸਗਾਈਡ ਕਰਕੇ ਕੋਈ ਜਿੱਤ ਜੁੱਤ ਵੀ ਗਿਆ ਤਾਂ ਸਾਰਾ ਜਿਹੜਾ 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 ਖਰਚਾ ਪਊਗਾ ਆਪਣੇ ਸਟੇਟ 'ਤੇ ਪਊਗਾ, ਪੰਜਾਬ ਦੇ ਲੋਕਾਂ 'ਤੇ ਪਏਗਾ। ਇੱਕ ਗੱਲ ਹੋਰ ਵੀ ਮੈਂ ਕਹਿਣਾ ਚਾਹੁੰਦਾ, ਜਲੰਧਰ ਦੇ ਵਿੱਚ ਇਹਨਾਂ ਦਾ 1.5-2 ਸਾਲ ਪਹਿਲਾਂ ਰਿੰਕੂ ਸੀ ਜਿਹੜਾ ਨਾਮ ਉਹਨਾਂ ਦਾ, MP ਬਣਾਇਆ ਸੀ ਇਹਨਾਂ ਨੇ, ਉਹਨਾਂ ਨੂੰ ਉਹਨਾਂ ਦੀ ਅੱਗੇ ਟਿਕਟ ਵੀ ਅਨਾਉਂਸ ਕਰਤੀ ਸੀ। ਉਹ ਹੁਣ ਥੋੜ੍ਹੇ ਸਮੇਂ ਹੋਇਆ ਉਹਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਉਹ ਕੀ ਕੁਛ ਕਹਿ ਕੇ ਗਿਆ, ਕਹਿੰਦੇ ਜਦੋਂ ਮੈਂ ਲੋਕਾਂ
ਸਰ, ਉਹ ਕਹਿੰਦੇ ਨੇ ਜੀ ਕਿ BJP ED ਦਾ ਜੋ ਡੰਡਾ ਦਿਖਾ ਕੇ ਡਰਾਉਂਦੀ ਹੈ। ਰਵਨੀਤ ਬਿੱਟੂ ਸੀਗਾ, ਪਹਿਲਾਂ ਮੋਦੀ ਨੂੰ ਭੰਡਦਾ ਰਿਹਾ, ਕਾਫੀ ਗੱਲਾਂ ਕਹਿੰਦਾ ਰਿਹਾ, ਉਸ ਤੋਂ ਬਾਅਦ ਅੱਜ ਉਸੇ ਮੋਦੀ ਦੀ ਤਾਰੀਫ ਕਰ ਰਿਹਾ ਹੈ। ਕਿਤੇ ਨਾ ਕਿਤੇ ਦਲ ਬਦਲੂ ਜੋ ਨੇਤਾ ਨੇ, ਜੇ ਮੰਨ ਲਓ ਕਹਿੰਦੇ ਨਾ ਕਿ ਵੀ ਇੱਧਰ ਕਾਂਗਰਸ 'ਚ ਸੀ ਜਾਂ ਅਕਾਲੀ ਦਲ 'ਚ ਸੀ ਜਾਂ ਕਿਸੇ ਹੋਰ ਪਾਰਟੀ 'ਚ ਸੀਗਾ, ਤਾਂ BJP ਵਿੱਚ ਆ ਕੇ ਇਹੋ ਜਿਹੀ ਕਿਹੜੀ ਮਸ਼ੀਨ ਹੈ ਵੀ ਉੱਥੇ ਇੱਕ ਧੁੱਲੇ ਕੇ ਸਾਫ਼ ਹੋ ਜਾਂਦਾ?
ਮੈਂ ਰਿੰਕੂ ਦੀ ਇੱਕ ਗੱਲ ਨਾਲ ਬੜੀ ਸਹਿਮਤ ਹਾਂ, ਬਹੁਤ ਵੱਡੀ ਗੱਲ ਕਹੀ ਆ। ਕਹਿੰਦਾ 1.5-2 ਸਾਲ ਹੋ ਗਏ ਮੈਨੂੰ MP ਬਣਿਆ ਨੂੰ, ਮੈਂ ਇੱਕ ਸਿੰਗਲ ਰੁਪਈਆ ਵੀ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਜਲੰਧਰ ਵਾਸਤੇ ਇੱਥੇ ਨਹੀਂ ਖਰਚ ਸਕਦਾ। ਉਹ ਸਵੇਰ ਤੋਂ ਭੁੱਲਿਆ ਹੋਇਆ ਬੰਦਾ ਸ਼ਾਮ ਨੂੰ ਘਰੇ ਆ ਜਾਏ, ਉਹਨੂੰ ਪਤਾ ਲੱਗ ਗਿਆ ਵੀ ਅਗਰ ਦੇਸ਼ ਦੇ ਵਿੱਚ ਕੋਈ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਸਕਦੀ ਹੈ, ਨਰਿੰਦਰ ਮੋਦੀ ਪੰਜਾਬ ਦੇ ਵਿੱਚ ਵਿਸ਼ੇਸ਼ ਉਹਨਾਂ ਦਾ ਧਿਆਨ ਹੈ, ਕੋਈ ਫੰਡ ਦੇਣਗੇ, ਇਸ ਕਰਕੇ ਉਹਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ।
ਸਰ, ਉਹ ਮੋਦੀ ਸਾਹਿਬ ਦਿੰਦੇ ਨਹੀਂ।
ਹੁਣ ਦੇਖਿਓ ਬਹੁਤ ਪੈਸੇ ਤਾਂ ਪਹਿਲਾਂ ਵੀ ਬਹੁਤ ਆਏ ਨੇ। ਪੰਜਾਬ ਦੇ ਵਿੱਚ 50,000 ਕਰੋੜ ਰੁਪਏ ਇਹਨਾਂ ਨੇ ਕਰਜ਼ਾ ਲਿੱਤਾ, ਪਰੰਤੂ ਉਹਨੂੰ ਕਿੱਥੇ ਖਰਚ ਕੀਤਾ ਕੋਈ ਰਿਕਾਰਡ ਨਹੀਂ ਹੈ। ਪਰੰਤੂ ਰਿੰਕੂ ਜੀ ਕਹਿੰਦੇ ਵੀ ਮੈਂ ਜਲੰਧਰ ਦੇ ਵਿੱਚ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਲੰਧਰ ਨੂੰ ਇੰਨਾ ਵਧੀਆ ਬਣਾ ਦੇਵਾਂਗੇ, ਇੱਕ ਲੋਕ ਯਾਦ ਰੱਖਣਗੇ। ਅੱਗੇ ਤੁਸੀਂ ਬਿੱਟੂ ਜੀ ਦੀ ਗੱਲ ਕੀਤੀ ਆ, ਮੈਂ ਬਿੱਟੂ ਜੀ ਨੂੰ ਕਦੇ ਅੱਜ ਤੱਕ ਕੋਈ ਜ਼ਿਆਦਾ ਮੇਰੀ ਇੰਟਰੋਡਕਸ਼ਨ ਨਹੀਂ ਹੈ ਅਤੇ ਮਿਲਿਆ ਵੀ ਨਹੀਂ, ਪਰੰਤੂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜੋ ਉਸ ਪਰਿਵਾਰ ਦਾ ਯੋਗਦਾਨ ਪੰਜਾਬ ਵਾਸਤੇ ਅਤੇ ਹਿੰਦੁਸਤਾਨ ਵਾਸਤੇ ਹੈਗਾ, ਆਪਾਂ ਨੂੰ ਪਤਾ ਹੀ ਹੈ ਸਾਰੇ ਇਤਿਹਾਸ ਦਾ। ਸਿੰਗਲ ਵੀ ਉਹਦੀ ਸ਼ਿਕਾਇਤ ਕੋਈ ਈਡੀ ਦੇ ਪਾਸ ਨਹੀਂ ਹੈਗੀ, ਇਨਕਮ ਟੈਕਸ ਪਾਸ ਨਹੀਂ, ਸੀਬੀਆਈ ਦੇ ਪਾਸ ਨਹੀਂ ਹੈ। ਆਪਣੀ ਮਰਜ਼ੀ ਨਾਲ ਆਪਣੀ ਉਹ ਕਿਹਾ ਵੀ ਮੈਨੂੰ ਕਹਿੰਦਾ ਇੱਥੇ ਕਾਂਗਰਸ ਵਿੱਚ ਮੇਰਾ ਇਹਨਾਂ ਨੇ ਜਲੂਸ ਕੱਢ ਰੱਖਿਆ ਸੀ। ਕਾਂਗਰਸ ਵਿੱਚ ਪੂਰੀ ਇੰਨੀ ਗਰੁੱਪਬਾਜ਼ੀ ਹੋਈ ਪਈ ਸੀ, ਉਹਨੂੰ ਐਡਾ ਵੱਡਾ ਕਾਬਲ ਫੈਮਿਲੀ ਬੈਕਗਰਾਊਂਡ 'ਤੇ ਬੰਦੇ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਉਹਨੇ ਅਸੀਂ ਉਹਦਾ ਧੰਨਵਾਦ ਕੀਤਾ ਉਹਨਾਂ ਨੂੰ।
ਪਰਮਿੰਦਰ ਢੀਂਡਸਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਵੀ ਹਮੇਸ਼ਾ ਇਹੀ ਗੱਲ ਕਹੀ ਆ ਵੀ ਅਸੀਂ ਬੀਜੇਪੀ ਨਾਲ ਗੱਠਜੋੜ ਨਹੀਂ ਰੱਖਾਂਗੇ। ਜਦੋਂ ਬੀਜੇਪੀ ਦੇ ਨਾਲ ਗੱਠਜੋੜ ਸੀ, ਸਰਕਾਰ ਸੀ ਸੈਂਟਰ ਦੇ ਵਿੱਚ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਕਿ ਸਾਨੂੰ ਮੋਦੀ ਸਾਹਿਬ ਵੱਲੋਂ ਇੱਥੇ ਕੋਈ ਫੰਡ ਨਹੀਂ ਦਿੱਤਾ ਗਿਆ, ਪੰਜਾਬ ਸੀ ਜੋ ਉਸ ਨਾਲ ਵਿਤਕਰਾ ਕੀਤਾ ਗਿਆ, ਜਿਸ ਕਾਰਨ ਅੱਜ ਉਹ ਇਕੱਲੇ ਚੋਣ ਲੜਨ ਨੂੰ ਤਿਆਰ ਨੇ। ਕੀ ਲੱਗਦਾ ਗਾ ਕਿ ਆਪਣਾ ਇਹ ਮੁੱਦਾ ਲੈ ਕੇ ਢੀਂਡਸਾ ਸਾਹਿਬ ਜਿੱਤਣਗੇ?
ਮੈਂ ਪਰਮਿੰਦਰ ਢੀਂਡਸਾ ਜੀ ਬਾਰੇ ਇੱਕ ਗੱਲ ਕਹਿਣੀ ਚਾਹੁੰਦੀ ਹਾਂ। ਪਰਮਿੰਦਰ ਢੀਂਡਸਾ ਜੀ ਅਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੁਖਦੇਵ ਢੀਂਡਸਾ ਜੀ ਬਹੁਤ ਅੱਛੇ ਇਨਸਾਨ ਨੇ। ਬਹੁਤ ਵੱਡਾ ਉਹਨਾਂ ਦਾ ਆਪਣੇ ਏਰੀਏ ਵਿੱਚ, ਆਪਣੇ ਸਾਰੇ ਪੰਜਾਬ ਵਿੱਚ ਯੋਗਦਾਨ ਹੈ। ਬਹੁਤ ਵੱਡੀ ਉਹਨਾਂ ਨੇ ਡਿਵੈਲਪਮੈਂਟ ਕੀਤੀ ਹੈ, ਪਰੰਤੂ ਜਿਹੜੀ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਜੁਆਇਨ ਕੀਤਾ ਦੁਬਾਰਾ ਤੋਂ, ਸਭ ਤੋਂ ਵੱਡੀ ਉਹਨਾਂ ਦੀ ਇਹ ਗਲਤੀ ਹੈ ਹੋਊਗੀ।
ਕਿਉਂਕਿ ਐਸਜੀਪੀਸੀ ਦਾ ਮੁੱਦਾ ਲੈ ਕੇ ਉਹ ਅਲੱਗ ਹੋਏ ਸੀਗੇ।
ਬਹੁਤ ਅੱਛੇ ਇਨਸਾਨ ਨੇ, ਬਹੁਤ ਅੱਛੇ ਇਨਸਾਨ ਨੇ ਉਹ, ਪਰੰਤੂ ਅਗਰ ਸਭ ਤੋਂ ਵੱਡੀ ਕੋਈ ਗਲਤੀ ਕੀਤੀ ਉਹਨਾਂ ਨੇ, ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਜੁਆਇਨ ਕੀਤਾ, ਐਡੀ ਵੱਡੀ ਪਾਰਟੀ ਉਹਨਾਂ ਨੇ ਅੱਗੇ ਮਰਜਰ ਕੀਤੀ ਆ, ਅਕਾਲੀ ਦਲ ਵੀ ਉਹਨਾਂ ਦੀ ਸਪੋਰਟ ਨਹੀਂ ਕਰ ਰਿਹਾ। ਅਸੀਂ ਤਾਂ ਹੋਰ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਹਜੇ ਵੀ ਤੁਸੀਂ ਰਿਵਿਊ ਕਰ ਲਓ। ਬਹੁਤ ਅੱਛੇ ਇਨਸਾਨ ਨੇ, ਬਹੁਤ ਵੱਡਾ ਯੋਗਦਾਨ ਆਪਣੇ ਏਰੀਏ ਵਿੱਚ, ਪਰੰਤੂ ਉਹਨਾਂ ਦੀ ਅੱਛਾਈ ਉੱਥੇ ਹੀ ਖਤਮ ਹੋ ਜਾਂਦੀ ਹੈ ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਤੋਂ ਆਪਣੇ ਆਪ ਨੂੰ ਕਹਿ ਰਹੇ ਨੇ, ਪ੍ਰੋਜੈਕਟ ਕਰ ਰਹੇ ਨੇ ਵੀ ਅਸੀਂ ਇਲੈਕਸ਼ਨ ਲੜਾਂਗੇ।
ਹੋਰ ਵੀ ਰਾਹਗੀਰ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ 2024 ਦੇ ਇਲੈਕਸ਼ਨ ਵੀ ਨਜ਼ਦੀਕ ਨੇ,
ਹਾਂਜੀ ਹਾਂਜੀ
ਸੈਂਟਰ ਵਿੱਚ ਮੋਦੀ ਸਰਕਾਰ ਹੈ, ਪਹਿਲਾਂ ਕਾਂਗਰਸ ਸਰਕਾਰ ਸੀਗੀ, ਆਮ ਆਦਮੀ ਪਾਰਟੀ ਸਰਕਾਰ ਨੂੰ ਵੀ 2 ਸਾਲ ਸੱਤਾ ਵਿੱਚ ਆਏ ਨੂੰ, ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ 10 ਸਾਲ, ਫਿਰ ਕਾਂਗਰਸ ਦੀ ਸਰਕਾਰ ਰਹੀ।
ਬਿਲਕੁਲ ਜੀ। ਹਾਂਜੀ ਹਾਂਜੀ।
ਕਿਹਨਾਂ ਦਾ ਕਾਰਜਕਾਲ ਤੁਸੀਂ ਪੰਜਾਬ ਵਿੱਚ ਵਧੀਆ ਦੇਖਦੇ ਹੋ ਅਤੇ ਕਿਹੜੀ ਸਰਕਾਰ ਦਾ ਸੈਂਟਰ ਵਿੱਚ ਵਧੀਆ ਦੇਖਦੇ ਹੋ?
ਦੇਖੋ ਸਰ, ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਵੀ ਕਿਤੇ ਮੈਂ ਮੁਲਾਜ਼ਮ ਆ, ਮੁਲਾਜ਼ਮ ਦੀ ਉਸ ਤੋਂ ਬੋਲੂੰਗਾ ਜੀ, ਜਦੋਂ ਵੀ ਪੇ ਕਮਿਸ਼ਨ ਮਿਲਿਆ ਸਰਕਾਰ ਨੂੰ, ਅਕਾਲੀ ਸਰਕਾਰ ਤੋਂ ਮਿਲਿਆ। ਅੱਜ ਤੱਕ ਕਦੀ ਵੀ ਨਹੀਂ ਹੋਇਆ ਵੀ ਡੀਏ ਦੀ ਕਿਸ਼ਤ ਅਕਾਲੀ ਸਰਕਾਰ ਨੇ ਨਾ ਦਿੱਤੀ ਹੋਵੇ, ਕਿਉਂਕਿ ਹੁਣ ਤੁਸੀਂ ਆਪ ਦੇਖ ਲਓ, 4 ਸਾਲ ਹੋ ਗਏ ਕੋਈ ਡੀਏ ਦੀ ਕਿਸ਼ਤ ਨਹੀਂ ਦਿੱਤੀ। 149% ਡੀਏ ਡਿਊ ਸੀ, 119 ਵੀ ਪੂਰਾ ਨਹੀਂ ਦਿੱਤਾ। ਮੈਨੂੰ ਖੁਦ 300 ਰੁਪਈਆ ਕੈਸ਼ ਅਲਾਉਂਸ ਮਿਲਦਾ ਸੀ, ਮੈਂ ਬੈਂਕ 'ਚ ਹਾਂ, ਉਹ ਵੀ ਬੰਦ ਕਰਤਾ ਇਹਨਾਂ ਨੇ। ਫਿਰ ਇਸ ਕਰਕੇ ਅਸੀਂ ਤਾਂ ਅਕਾਲੀ ਸਰਕਾਰ ਹੀ ਕਹਾਂਗੇ ਜੀ, ਵਧੀਆ ਮੁਲਾਜ਼ਮਾਂ ਦੇ ਹਿੱਤ ਦੀ ਸਰਕਾਰ ਸੀਗੀ।
ਸੈਂਟਰ ਵਿੱਚ ਕਿਹੜੀ ਸਰਕਾਰ ਦੇਖਣਾ ਚਾਹੋਗੇ?
ਸੈਂਟਰ 'ਚ ਸਰਕਾਰ ਦੇਖੋ ਜੀ, ਬੀਜੇਪੀ ਦੀ ਸਰਕਾਰ ਚਾਹੇ ਆ ਜਾਏ, ਪਰ ਅਕਾਲੀ ਸਰਕਾਰ ਦਾ ਤੇ ਉਹਨਾਂ ਦਾ ਆਪਸ ਵਿੱਚ ਕੰਬੀਨੇਸ਼ਨ ਹੈਗਾ ਤਾਂ ਕਮ ਸੇ ਕਮ ਸਰਕਾਰ ਨੂੰ ਮਿਲਦਾ ਸੀਗਾ ਕੁਛ ਪਹਿਲਾਂ ਅਕਾਲੀ ਸਰਕਾਰ ਵੇਲੇ।
ਹੁਣ ਤਾਂ ਗੱਠ ਟੁੱਟ ਗਿਆ।
ਹੁਣ ਤਾਂ ਗੱਠਜੋੜ ਟੁੱਟ ਗਿਆ। ਦੇਖੋ ਜੀ, ਪਹਿਲਾਂ ਤਾਂ ਇਹ ਵਧੀਆ ਬੀਜੇਪੀ ਦੀ ਕਾਰਜਕਾਰੀ ਰਹੀ ਹੈ। ਦੇਖੋ ਜੀ, ਅਕਾਲੀ ਸਰਕਾਰ ਨਾਲ ਉਹਨਾਂ ਦਾ ਉਹ ਸੀਗਾ, ਕੋਈ ਵੀ ਲੈਣਾ ਸੀ, ਹੁਣ ਜਿਵੇਂ ਹੁਣ ਕੋਈ ਵੀ ਗ੍ਰਾਂਟ ਆਉਣੀ ਆ, ਇਹ ਲੈ ਤੇ ਆਉਂਦੇ ਸੀ ਨਾ ਉਹਨਾਂ ਕੋਲੋਂ। ਦੇਖੋ ਹੁਣ ਇਹਨਾਂ ਨੇ ਕੁਛ ਵੀ ਨਹੀਂ ਦਿੱਤਾ ਬੀਜੇਪੀ ਨੇ।
ਜੀ, ਇਹ ਸਨ ਸਾਡੇ ਨਾਲ ਆਮ ਲੋਕ ਜਿਨ੍ਹਾਂ ਨੇ ਸੈਂਟਰ ਸਰਕਾਰ ਦੇ ਬਾਰੇ ਵੀ ਅਤੇ ਜੋ ਸਰਕਾਰਾਂ ਰਹੀਆਂ ਨੇ ਸਟੇਟਾਂ ਵਿੱਚ ਉਹਨਾਂ ਬਾਰੇ ਵੀ ਆਪਣੇ ਜੋ ਹੈ ਬਿਆਨਬਾਜ਼ੀ ਕੀਤੀ ਹੈ, ਆਪਣੇ ਵਿਚਾਰ ਰੱਖੇ ਹਨ। ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਤੁਹਾਨੂੰ ਮਿਲਦਾ ਰਹਾਂਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, BGC news.